ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star A G news channel. Amarjit Singh ਦੇ ਨਾਲ ਖਬਰ ਨਵੇਂ ਸ਼ਹਿਰ ਦੀ। ਮੇਨ ਰੋਡ ਨੈਸ਼ਨਲ ਹਾਈਵੇ ਪਿੰਡ ਰਾਏਪੁਰ ਨੰਗਲ ਨੇੜੇ ਪੈਟਰੋਲ ਪੰਪ ਦੇ ਸਾਹਮਣੇ ਇੱਕ ਵਿਅਕਤੀ ਦੀ ਲਾਸ਼ ਮਿਲੀ। ਲਾਸ਼ ਮਿਲਣ ਨਾਲ ਇਲਾਕੇ ਦੇ ਵਿੱਚ ਡਰ ਦਾ ਮਾਹੌਲ। ਪ੍ਰਾਪਤ ਜਾਣਕਾਰੀ ਅਨੁਸਾਰ ਮੌਕੇ ਤੇ ਥਾਣਾ ਕਾਠਗੜ੍ਹ ਦੇ ਐਸਐਚਓ ਰਣਜੀਤ ਸਿੰਘ ਨੇ ਦੱਸਿਆ, ਪਿੰਡ ਰਾਏਪੁਰ ਨੰਗਲ ਦੇ ਰਹਿਣ ਵਾਲੇ ਵਿਅਕਤੀ ਦੀ ਲਾਸ਼ ਸ਼ੱਕੀ ਹਾਲਾਤਾਂ ਵਿੱਚ ਮਿਲੀ ਹੈ। ਕਤਲ ਵਿੱਚ ਕੋਈ ਸਾਜ਼ਿਸ਼ ਹੈ ਜਿਸ ਦਾ ਖੁਲਾਸਾ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੋਵੇਗਾ।
ਇਹਦੇ ਬਾਰੇ ਦੱਸਿਓ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇਤਲਾਹ ਮਿਲੀ ਸੀ ਸਵੇਰੇ ਕਿ ਇੱਕ ਰਾਏਪੁਰ ਪਿੰਡ ਦੇ ਆਪੋਜ਼ਿਟ ਸਾਈਡ ਨਹਿਰ ਵਾਲੇ ਪਾਸੇ ਰੋਡ ਦੇ ਨਾਲ ਇੱਕ ਡੈੱਡ ਬੋਡੀ ਪਈ ਹੈ, ਕੋਈ ਨੌਜਵਾਨ ਦੀ ਵੀਹ ਬਾਈ ਸਾਲ ਦਾ ਹੈਗਾ, ਤੇ ਉਹ ਮੌਕੇ ਤੇ ਆਏ ਪਰ ਇਹਦੇ ਆਇਡੈਂਟੀਫਾਈ ਨਹੀਂ ਹੋਇਆ, ਤੇ ਆਇਡੈਂਟੀਫਿਕੇਸ਼ਨ ਕਰ ਰਹੇ ਆ ਤੇ ਆ ਰਹੀ ਹੈ, ਫੋਰੈਂਸਿਕ ਦੀ ਟੀਮ ਆ ਰਹੀ ਹੈ ਮੌਕੇ ਤੇ।
ਸਰ, ਇਹ ਪ੍ਰਵਾਸੀ ਲੱਗਦਾ ਕਿ ਕੋਈ ਇੱਥੋਂ ਲੋਕਲ ਲੱਗਦਾ? ਕੋਈ ਇਹਦੇ ਬਾਰੇ ਆਈਡੀਆ ਲੱਗਿਆ ਕੋਈ ਕਿ ਨਹੀਂ?
ਅਹ ਪ੍ਰਵਾਸੀ ਤੇ ਨਹੀਂ ਲੱਗਦਾ ਹੈਗਾ, ਲੱਗਦਾ ਤੇ ਲੋਕਲ ਹੈ, ਅਹ ਪਰ ਬਾਕੀ ਉਹਨੂੰ ਆਇਡੈਂਟੀਫਾਈ ਹੋਣ ਤੋਂ ਬਾਅਦ ਹੀ ਪਤਾ ਦੱਸ ਸਕਦੇ ਕੀ ਹੈ।
ਇਸਦੇ ਸਰੀਰ ਦੇ ਉੱਤੇ ਕੋਈ ਚੋਟ ਅਹ, ਦੇ ਨਿਸ਼ਾਨ ਵੀ ਹੈਗੇ ਆ?
ਉਹ ਦੱਸਣਗੇ, ਫੋਰੈਂਸਿਕ ਟੀਮ ਆਊਗੀ ਜੀ ਮੌਕੇ ਤੇ।
ਗਲੇ ਦੇ ਉੱਤੇ ਜਿੱਦਾਂ ਨਿਸ਼ਾਨ ਦਿਖ ਰਹੇ ਆ?
ਉਹ ਲੱਗਦੇ ਹੈਗੇ ਦੇਖਣ ਨੂੰ, ਬਾਕੀ ਕਲੀਅਰ ਹੋਊ ਟੀਮ ਕਰੇ।
ਕੋਈ ਇਹਦੇ ਕੋਲੋਂ ਕੋਈ ਸਾਧਨ ਮਿਲਿਆ ਜਾਂ ਮੋਬਾਈਲ ਵਗੈਰਾ ਕੁਝ ਮਿਲਿਆ ਜੀ?
ਨਹੀਂ ਨਹੀਂ, ਏਦਾਂ ਦਾ ਕੁਝ ਨਹੀਂ।
ਹੁਣ ਇਹ ਕਿੱਥੇ ਸਰਕਾਰੀ ਹਸਪਤਾਲ ਦੀ ਮੋਰਚਰੀ ਦਿਖਾ?
ਹਾਂਜੀ, ਇਹ ਫੋਰੈਂਸਿਕ ਟੀਮ ਦੇ ਆਉਣ ਤੋਂ ਬਾਅਦ ਮੌਕੇ ਤੋਂ ਅਹ, ਲੈ ਕੇ ਬਾਡੀ ਬਹੱਤਰ ਘੰਟੇ ਵਾਸਤੇ ਰਖਾਵਾਂਗੇ ਆਇਡੈਂਟੀਫਿਕੇਸ਼ਨ ਵਾਸਤੇ।
ਕੁਝ ਦਿਨ ਪਹਿਲਾਂ ਕੋਈ ਇਤਲਾਹ ਆਈ ਹੋਵੇ ਕਿਸੇ ਦੀ ਗੁੰਮਸ਼ੁਦਗੀ ਦੀ?
ਅਸੀਂ ਅਹ, ਸਾਡੇ ਥਾਣੇ ਹੈ ਨਹੀਂ ਗੀ, ਪਰ ਅਸੀਂ ਆਸ-ਪਾਸ ਦੇ ਥਾਣੇ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਪਤਾ ਕਰ ਰਹੇ ਹਾਂ, ਅਗਰ ਕਿਸੇ ਦੇ ਕੋਲ ਮਿਸਿੰਗ ਦੀ ਕੰਪਲੇਂਟ ਕੋਈ ਹੋਵੇ ਉਸ ਹਿਸਾਬ ਨਾਲ ਵੀ।